ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਦਰਿਆਵਾਂ ਦੇ ਪਾਣੀਆਂ ਵਾਸਤੇ ਬੋਲਣ ਲੱਗਾ। ਜੇ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you. ਮੈਂ ਦਰਿਆ ਬੋਲਦਾ ਹਾਂ, ਮੈਂ ਸਤਲੁਜ ਬੋਲਦਾ ਹਾਂ, ਮੈਂ ਇੱਥੇ ਰਾਵੀ ਬੋਲਦੀ ਹਾਂ। ਮੈਂ ਗੁਰਾਂ ਦੀ ਧਰਤੀ, ਮੈਂ ਸ਼ਹੀਦਾਂ ਦੀ ਮਾਂ, ਮੈਂ ਵਿਰਸਾ ਜੱਟ ਦਾ, ਮੈਂ ਰੂਹਾਂ ਦੀ ਤਾਨਾ, ਮੈਂ ਧੀਆਂ ਦੀਆਂ ਦੁਆਵਾਂ, ਮੈਂ ਮਾਵਾਂ ਦੀ ਛਾਂ। ਜਿੱਥੇ ਖੇਤਾਂ ਵਿੱਚ ਵੱਜੇ ਵੱਜੇ ਧੁਨ ਵੱਜਾਂ, ਮੈਂ ਬੀਬੀਆਂ ਦੇ ਸੁਪਨੇ, ਮੈਂ ਮਿੱਟੀ ਦੀ ਖੁਸ਼ਬੂ, ਮੈਂ ਬਾਜਿਆਂ ਦੀਆਂ ਤਾਨਾਂ, ਮੈਂ ਵੀਰਾਂ ਦੀਆਂ ਜੂਬਾਂ। ਮੈਂ ਖਾਲਸੇ ਦੀ ਧਰਤੀ, ਜਿੱਥੇ ਸਾਨ੍ਹਾਂ ਦੇ ਅਟੁੱਟ, ਮੈਂ ਗਿੱਧੇ ਦੀਆਂ ਰੌਣਕਾਂ, ਮੈਂ ਮੋਰਾਂ ਦੇ ਨੱਚ, ਮੈਂ ਚੜ੍ਹਦੀਆਂ ਕਲਾਂ ਦਾ, ਮੈਂ ਸੱਚਾ ਨਿਸ਼ਾਨ, ਮੈਂ ਬੁਲੰਦੀਆਂ ਦੀਆਂ ਆਵਾਜ਼, ਮੈਂ ਜਜ਼ਬਾਤਾਂ ਦਾ ਗਿਆਨ, ਮੈਂ ਖੇਤਾਂ ਵਿੱਚ ਸੋਨੇ, ਮੈਂ ਧਰਤੀ ਦੀਆਂ ਲਹਿਰਾਂ, ਮੈਂ ਪਿੰਡਾਂ ਦੀਆਂ ਗੱਲਾਂ, ਮੈਂ ਯਾਰਾਂ ਦੀਆਂ ਮਹਿਫਲਾਂ, ਮੈਂ ਭੰਗੜੇ ਦੀਆਂ ਧੁਨਾਂ, ਮੈਂ ਤੁੰਬੀ ਦਾ ਸੁਰ, ਮੈਂ ਲਹਿੰਗੇ ਦੇ ਘੁੰਗਰੂਆਂ, ਮੈਂ ਪੱਗਾਂ ਦਾ ਗੁਰ, ਮੈਂ ਗੋਦੀਆਂ ਵਿੱਚ ਖੇਡਣ ਵਾਲੇ ਬੱਚਿਆਂ ਦਾ ਹੱਸ, ਮੈਂ ਪੰਜਾਬ ਦੀ ਰੂਹ ਜੋ ਕਦੇ ਨਾ ਹੋਵੇ ਹੱਸ। ਜਸਵੰਤ ਸਿੰਘ ਬੇਦੀਆ, ਮੰਨ ਲਓ ਮੇਰੀ ਸਲਾਹ, ਸਾਡੇ ਸਾਰੇ ਛੱਡ ਦਿਓ ਰਾਹ, ਫਿਰ ਤੁਸੀਂ ਆਪਣੇ ਰਾਹ ਤੇ ਮੈਂ ਆਪਣੇ ਰਾਹ। ਨਾ ਡੁੱਬਣ ਦਿਆਂਗੇ, ਨਾ ਸੁੱਕਣ ਦਿਆਂਗੇ, ਸਾਰੇ ਲੈਂਦੇ ਰਹੋਗੇ ਸੁੱਖ ਦਾ ਸਾਹ। Thank you.